ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਜਿਹੜੇ ਜਿਹੜੇ ਗੁਰਮੁਖ ਪਿਆਰਿਆਂ ਨੇ ਮਾਘ ਮਹੀਨੇ ਦੇ ਵਿੱਚ ਜੋ ਪਾਠ ਸ਼ੁਰੂ ਕੀਤੇ ਸੀ ਜਾਂ ਆਪਣੇ ਮਾਘ ਮਹੀਨੇ ਵਾਲੇ, ਤਾਂ ਬਹੁਤ ਸਾਰੇ ਗੁਰਮੁਖ ਪਿਆਰਿਆਂ ਦੇ ਫੋਨ ਵੀ ਆ ਰਹੇ ਹੈ, ਮੈਸੇਜ ਵੀ ਆ ਰਹੇ ਹੈ ਕਿ ਉਹਦੀ ਸਮਾਪਤੀ ਕਿਵੇਂ ਕਰਨੀ ਹੈ। ਸੋ ਤੁਸੀਂ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਹਰ ਰੋਜ਼ ਉੱਠਦੇ ਹੋ, ਇਸ਼ਨਾਨ ਪਾਣੀ ਕਰਕੇ ਤੇ ਜੋਤ ਜਗਾ ਕੇ, ਜੋ ਵੀ ਆਸਣ ਵਗੈਰਾ ਦੱਸੇ ਤੁਹਾਨੂੰ, ਤੇ ਦੇਗ ਬਣਾ ਕੇ ਰੱਖ ਲੈਣੀ ਹੈ। ਫਿਰ ਪਾਠ ਕਰਨਾ ਮੂਲ ਮੰਤਰ ਦੀ ਇੱਕ ਮਾਲਾ, ਜਪਜੀ ਸਾਹਿਬ ਜੀ ਦਾ ਪਾਠ, ਬਾਰਾਂਮਾਹ ਸਾਹਿਬ ਜੀ ਦਾ ਪਾਠ, ਫਿਰ ਆਨੰਦ ਸਾਹਿਬ ਜੀ ਦਾ ਪਾਠ ਕਰਕੇ ਤੇ ਅਰਦਾਸ ਬੇਨਤੀ ਬੈਠੇ ਬੈਠੇ ਕਰ ਦੇਣੀ, ਖੜੇ ਹੋ ਕੇ ਨਹੀਂ, ਬੈਠੇ ਬੈਠੇ ਅਰਦਾਸ ਬੇਨਤੀ ਕਰ ਦੇਣੀ ਆਪਦੇ ਸਵਾ ਮਹੀਨੇ ਦੇ ਜਾਪ ਦੀ, ਕਿਉਂਕਿ 15 ਤੋਂ ਸ਼ੁਰੂ ਹੋਇਆ ਸੀ, 26 ਨੂੰ ਸਮਾਪਤੀ, ਇਹ ਸਵਾ ਮਹੀਨਾ ਹੋ ਗਿਆ। ਤਾਂ ਬੈਠੇ ਬੈਠੇ ਅਰਦਾਸ ਬੇਨਤੀ ਕਰ ਦੇਣੀ ਹੈ, ਸਤਿਗੁਰੂ ਜੀ ਅੱਗੇ ਆਪਦੀਆਂ ਭਾਵਨਾ ਰੱਖਣੀਆਂ, ਆਪਦੀ ਜੋ ਵੀ ਭਾਵਨਾ ਸਤਿਗੁਰੂ ਜੀ ਅੱਗੇ ਰੱਖਣੀ ਹੈ ਤੇ ਨਾਲ ਬੇਨਤੀ ਕਰਨੀ, ਸਤਿਗੁਰੂ ਜੀ ਸਵਾ ਮਹੀਨੇ ਦਾ ਜਾਪ ਸਮਾਪਤ ਹੋ ਗਿਆ। ਇਸ ਤਰ੍ਹਾਂ ਤੁਸੀਂ ਆਪਣੇ 15 ਜਨਵਰੀ ਤੋਂ ਲੈ ਕੇ 26 ਫਰਵਰੀ ਤੱਕ ਦੇ ਜਾਪ ਦੀ ਸਮਾਪਤੀ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।